ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ ਪੰਜਾਬ ਵਿੱਚ ਹਣ ਪ੍ਰਬੰਧਾਂ ਨੂੰ ਲੈ ਕੇ ਗੁਰਦਸਪੁਰ ਦੇ ਨਹਿਰੀ ਵਿਭਾਗ ਵੱਲੋਂ ਪੂਖਤਾ ਪ੍ਰਬੰਧ ਕੀਤੇ ਗਏ ਹਨ ਇਸ ਬਾਰੇ ਨਹਿਰੀ ਵਿਭਾਗ ਦੇ ਐਸਡੀਓ ਅਮਿਤ ਕੁਮਾਰ ਨੇ ਦੱਸਿਆ ਕਿ ਗੁਰਦਸਪੁਰ ਵਿੱਚ ਨਹਿਰੀ ਵਿਭਾਗ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਇੱਕ ਕੰਟਰੋਲ ਰੂਮ ਬਣਾਇਆ ਗਿਆ ਹੈ ਜਿੱਥੇ 24 ਘੰਟੇ ਕਰਮਚਾਰੀ ਡਿਊਟੀ ਦੇਂਦੇ ਹਨ ਅਤੇ ਇੱਕ ਫੋਨ ਨੰਬਰ ਵੀ ਜਾਰੀ ਕੀਤਾ ਗਿਆ ਹੈ ਇਸ ਤੋਂ ਇਲਾਵਾ ਵਿਭਾਗ ਵੱਲੋਂ 10 ਕਰੋੜ ਦੇ ਦਰਿਆਵਾਂ ਨੂੰ ਪੱਕਾ ਕਰਨ ਵਾਸਤੇ ਖਰਚੇ ਗਏ ਹਨ ਅਤੇ ਸਫਾਈ ਦੇ ਕੰਮ ਕਰਵਾਏ ਜਾ ਰਹੇ ਹਨ ਅਤੇ 3 ਕਰੋੜ ਦੇ ਕੰਮ ਨਹਿਰਾਂ ਦੀ ਸਫਾਈ ਵਾਸਤੇ ਪਹਿਲਾਂ ਹੀ ਕੰਮ ਕਰਵਾਏ ਗਏ ਹਨ ਅਤੇ 70 ਹਜ਼ਾਰ ਦੇ ਕਰੀਬ ਜ਼ਰੂਰਤ ਪੈਣ ਤੇ ਵਰਤਣ ਵਾਸਤੇ ਬੋਰੀਆਂ ਦਾ ਵੀ ਇਤਜ਼ਾਮ ਕੀਤਾ ਗਿਆ ਹੈ ਇਸ ਮੌਕੇ ਉਹਨਾਂ ਨੇ ਕਿਹਾ ਨਹਿਰੀ ਵਿਭਾਗ ਨੇ ਹੜ੍ਹਾਂ ਨਾਲ ਨਜਿੱਠਣ ਵਾਸਤੇ ਪੂਰੇ ਪ੍ਰਬੰਧ ਕੀਤੇ ਹੋਏ ਹਨ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਸਫਾਈ ਨਹਿਰਾ ਦੀ ਹੈ ਨਹੀਂ ਕਿ ਪਾਣੀ ਸੂਜਿਆ ਜਾ ਨਹੀਂ ਰਿਹਾ ਜੀ ਹਾਂਜੀ ਟੇਲਾਂ ਦੇ ਪਾਣੀ ਜਾਂਦਾ ਸਫਾਈ ਦਾ ਨਹੀਂ ਵੇਖੋ ਤੁਹਾਡੇ ਸਾਹਮਣੇ ਸਫਾਈ ਤੋਂ ਹੋਣੀ ਨਹੀਂ ਰਹੀ ਜੀ ਹਾਂਜੀ ਇੱਟਾਂ ਰੁਟੀਆਂ ਆ ਨੇ ਸਾਰਾ ਵਾਸਾ ਸੁਗਿਰਾ ਮਾੜਾ ਹਾਲ ਆ ਕਾ ਬੂਟ ਵਿੱਚ ਪੜਾ ਕਾ ਬੂਟ ਬਹੁਤ ਜ਼ਿਆਦਾ ਬੱਚੇ ਹੋਰ ਕੀ ਕੀ ਵਿੱਚ ਬੂਟੀ ਬਾਟੀ ਬੂਟੀ ਬਾਟੀ ਆ ਸਭ ਕੁ ਵਿੱਚ ਵੇਖੋ ਕਾ ਕਿ ਨਾ ਹਾਂਜੀ ਤੋ ਜਿਹੜਾ ਸਰਕਾਰ ਦੇ ਟੇਲਾਂ ਦੇ ਪਾਣੀ ਪਹੁੰਚਾ ਕਿੰਨਾ ਕਿ ਪੁੱਜ ਗਿਆ ਟੇਲਾਂ ਦੇ ਪਾਣੀ ਕਿੰਨਾ ਕਿ ਪਹੁੰਚਾ ਪਾਣੀ ਪਹੁੰਚ ਨਹੀਂ ਰਿਹਾ ਟੇਲਾਂ ਦਾ ਜੀ ਪਾਣੀ ਘਾਟੀ ਪਹੁੰਚਣ ਡਿਆ ਤੇ ਕਿਹੜੀ ਟੇਲਾ ਇਹ ਮੁਸਤਫਾ ਜੀ ਜੰਦੀ ਬੱਚਾ ਕੋਈ ਜਾਂਦੀ ਹੈ ਜੀ ਅੱਛਾ ਹੋਰ ਹੋਰ ਵੀ ਕਹਿੰਦੇ ਹੋ ਜਿਹੜੇ ਖਾਲੇ ਬਣਾ ਰੁੜ ਗਏ ਵੀ ਸਾਰੇ ਉਧਰ ਤੋਂ ਰੋਈ ਵਾਲ ਖਾਲੇ ਬਣਿਆ ਖਾਲੇ ਨਵੇਂ ਬਣੇ ਖਾਲੇ ਰੁੜ ਗਏ ਜੀ ਖਾਲੇ ਸੀਮੈਂਟ ਹੀ ਨਹੀਂ ਪਾਇਆ ਖਾਲ ਦੇ ਵਿੱਚ ਕੱਚਾ ਸੀਮਣ ਮੜਾ ਮੋਟਾ ਪਾਇਆ ਖਾਲ ਰੁੜ ਗਏ ਸਾਰੇ ਟੁੱਟ ਗਿਆ ਧਾਣੀਆਂ ਪਾਣੀ ਜਾਂਦੇ ਹਾਂ ਹਾਂਜੀ ਇਹ ਸਰਕਾਰ ਵਸੇਰੇ ਕਰਦੀ ਆ ਕਰਦਾਂਗੇ ਜੇ ਕਰਦਾ ਸਰਕਾਰ ਨੇ ਕੀਤਾ ਕੀ ਆ ਕੱਖ ਨਹੀਂ ਕੀਤਾ ਜੀ ਸਿਰਫ ਵੋਟਾਂ ਵਾਸਤੇ ਹੀ ਆ ਗੁਰਦੀਪ ਸਿੰਘ ਆ ਤੇ ਮੈਂ ਮਸਤਵਾ ਜਟਨ ਦਾ ਕਿਸਾਨ ਆ ਮੇਰੀ ਜ਼ਮੀਨ ਦੋ ਖਾਲਿਆਂ ਤੇ ਪੈਂਦੀ ਆ ਇੱਕ ਖਾਲਾ ਨਵਾਪਿੰਡ ਸਰਦਾਰਾ ਪੁੰਬਲੀ ਨੂੰ ਜਾਂਦਾ ਦੂਸਰਾ ਇਥੇ ਬੱਬੇ ਵਾਲੀ ਗਾਜੀਕੋਟ ਤੋਂ ਰਜਵਾ ਨਿਕਲਦਾ ਤੇ ਅਸੀਂ ਕੋਸ਼ਿਸ਼ ਕਰ ਸਾਡੀ ਹੁੰਦੀ ਆ ਪਈ ਅਸੀਂ ਵੱਧ ਤੋਂ ਵੱਧ ਖੇਤੀ ਦੇ ਲਈ ਨਹਿਰੀ ਪਾਣੀ ਦੀ ਵਰਤੋਂ ਕਰੀਏ ਜੇ ਨਹਿਰੀ ਪਾਣੀ ਕੁਦਰਤੀ ਪਾਣੀ ਦੀ ਵਰਤੋਂ ਕਰਾਂਗੇ ਤੇ ਥੱਲਲਾ ਪਾਣੀ ਵੀ ਬਚੂਗਾ ਤੇ ਓਏ ਬਿਜਲੀ ਵੀ ਬਚੇਗੀ ਤੇ ਜ਼ਿਮੀਂਦਾਰ ਵੀ ਬਚੇਗਾ ਇਸ ਕਰਕੇ ਇਹ ਪੰਜਾਬ ਸਰਕਾਰ ਨੇ ਜੇ ਨਹਿਰੀ ਪਾਣੀ ਦਾ ਦੀ ਪ੍ਰਬੰਧ ਦੀ ਘਾਟ ਕਾਰਨ ਵੀ ਟਾਈਮ ਦੇ ਨਾਲ ਖਾਲਿਆਂ ਦੀ ਸਫਾਈ ਨਹੀਂ ਹੋਈ ਟਾਈਮ ਦੇ ਨਾਲ ਟੈਂਡਰ ਨਹੀਂ ਹੁੰਦੇ ਜੇ ਟੈਂਡਰ ਹੁੰਦੇ ਆ ਤੇ ਉਸ ਟਾਈਮ ਹੁੰਦਾ ਵੀ ਉਹ ਉਧਰੋਂ ਪਾਣੀ ਝੋਨੇ ਦੀ ਬਜਾਈ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਤੇ ਉਹ ਪਾਣੀ ਸਾੜ ਦਿੰਦੇ ਆ ਤੇ ਫਿਰ ਮਾੜੀ ਮੋਟੀ ਜੀਸੀਪੀ ਫੇਰ ਕੇਤੇ ਉਹ ਸਖਾਣਾ ਪੂrti ਕਰਕੇ ਤੇ ਉਹ ਸਾਰਾ ਕੰਮ ਸਫਾਈ ਦਾ ਲਪੇੜ ਲਿਆ ਜਾਂਦਾ ਤੇ ਕਰੋੜਾ ਰੁਪਏ ਾਂ ਦਾ ਜਿਹੜਾ ਉਹ ਇਹਰਾ ਫੇਰੀ ਹੋ ਜਾਂਦੀ ਆ ਤੇ ਇਹਰਾ ਫੇਰੀ ਹੋਣ ਕਰਕੇ ਉਹ ਜ਼ਿਮੀਂਦਾਰ ਨੂੰ ਟਾਈਮ ਦੇ ਨਾਲ ਟੇਲਾਂ ਦੇ ਪਾਣੀ ਨਹੀਂ ਪਹੁੰਚਦਾ ਪੂਰਾ ਨਹੀਂ ਪਹੁੰਚਦਾ ਤੇ ਜ਼ਿਮੀਂਦਾਰਾਂ ਵਿਚਾਰਿਆਂ ਨੂੰ ਬੋਰੀਆਂ ਲਾਉਣੀਆਂ ਪੈਂਦੀਆਂ ਨੇ ਮੋਗਿਆਂ ਦੇ ਅੱਗੇ ਬੋਰੀਆਂ ਲਾ ਕੇ ਫਿਰ ਪਾਣੀ ਚੜ੍ਹਾਇਆ ਜਾਂਦਾ ਜਿਹੜਾ ਕੁਮੜਾ ਮੋਟਾ ਹੁੰਦਾ ਕਈ ਖਾਲੇ ਸਰਕਾਰ ਨੇ ਪੱਕੇ ਕੀਤੇ ਆ ਤੇ ਉਹ ਪੱਕੇ ਮਗਰੋਂ ਹੋਏ ਆ ਤੇ ਟੋਟੋ ਗੇਤੇ ਗਏ ਆ ਕਰੋੜਾ ਰੁਪਈਆ ਸਰਕਾਰ ਨੇ ਉਹ ਤੇ ਇਨਵੈਸਟ ਕੀਤਾ ਪਰ ਉਹ ਤੇ ਘਟੀਆ ਮਟੀਰੀਅਲ ਹੋਣ ਕਰਕੇ ਪੂਰਾ ਮਟੀਰੀਅਲ ਨਾਲ ਲਾਉਣ ਕਰਕੇ ਉਹ ਕਈ ਜਗ੍ਹਾ ਤੋਂ ਟੁੱਟ ਜਾਂਦਾ ਤੇ ਟੁੱਟਣ ਕਰਕੇ ਕਈ ਨਾ ਕਈ ਵਾਰਾਂ ਦੋ ਦੋ ਦਿਨ ਉਹ ਚ ਪਾਣੀ ਨਹੀਂ ਛੱਡਿਆ ਜਾਂਦਾ ਸੂਏ ਦੇ ਵਿੱਚ ਤੇ ਟਾਈਮ ਦੇ ਨਾਲ ਜ਼ਿੰਮੇਦਾਰ ਨੂੰ ਪਾਣੀ ਨਹੀਂ ਮਿਲਦਾ ਤੇ ਬਜਾਈ ਦਾ ਕੰਮ ਜਿਹੜਾ ਵਾ ਉਹ ਲੇਟ ਹੁੰਦਾ ਬੜੀ ਪਰੇਸ਼ਾਨੀ ਹੁੰਦੀ ਆ ਅਸੀਂ ਤੇ ਮੈਂ ਵੀ ਤਾਂ ਮੰਗ ਕਰਦੇ ਆਂ ਵੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਕਿਉਂ ਬਾਰ-ਬਾਰ ਸੂਏ ਟੁੱਟਦੇ ਆ ਕਿਉਂ ਬਾਰ-ਬਾਰ ਇਦਾਂ ਹੁੰਦਾ ਇਸ ਕਰਕੇ ਅਸੀਂ ਮਾਹਕਮੇ ਤੋਂ ਮੰਗ ਕਰਦੇ ਆਂ ਵੀ ਇਹਦੀ ਜਾਂਚ ਕੀਤੀ ਜਾਵੇ ਜਿਹੜੇ ਕੰਕਰੀਟ ਦੇ ਬਣੇ ਖਾਲਿਆ ਉਹਨਾਂ ਦਾ ਦੇਖਿਆ ਜਾਵੇ ਵੀ ਜਿਹੜਾ ਘਟੀਆ ਮਟੀਰੀਅਲ ਲੱਗਾ ਉਹਦਾ ਜ਼ਿੰਮੇਵਾਰ ਕੌਣ ਆ ਇਹ ਕਿੱਥੇ ਰਫੇਰੀ ਹੋਈ ਆ ਕਿਉਂ ਇਦਾਂ ਹੋਇਆ ਵਾ ਉਹਨੂੰ ਠੀਕ ਕਰਵਾਇਆ ਜਾਵੇ ਤੇ ਖਾਲਿਆਂ ਦੇ ਵਿੱਚ ਪੂਰਾ ਪ੍ਰਾਪਰ ਪਾਣੀ ਛੱਡਿਆ ਜਾਵੇ ਜੇ ਪਾਣੀ ਪੂਰਾ ਛੱਡਾਂਗੇ ਤੇ ਸਾਡਾ ਹੇਠਲਾ ਪਾਣੀ ਵੀ ਬਚੇਗਾ ਤੇ ਹੇਠਲਾ ਪਾਣੀ ਬਚਾਉਣਾ ਇਸ ਮੁਕਿ ਬਹੁਤ ਜ਼ਰੂਰੀ ਆ ਤੇ ਖੇਤੀ ਵਾਸਤੇ ਲਾਇਬ ਆਂਦਵਾਏ ਜਿਹੜਾ ਸਾਡਾ ਕੁਦਰਤੀ ਪਾਣੀ ਆ ਇੰਨਾ ਕੁਝ ਮੇਰਾ ਨਾਮ ਐਸਡੀ ਅਮਿਤ ਕੁਮਾਰ ਲੂਨਾ ਡਰੇਨੇਜ ਗੁਰਦਾਸਪੁਰ ਤੋਂ ਹੜ ਰੋਕੂ ਪ੍ਰਬੰਧ ਜਿਹੜੇ ਸਾਡੇ ਆ ਉਹ ਇਸ ਤਰ੍ਹਾਂ ਨੇ ਕਿ ਸਾਡੇ ਜਿਹੜੇ ਸਭ ਤੋਂ ਪਹਿਲਾਂ ਜਿਹੜੀ ਸਾਡੇ ਡਿਵੀਜ਼ਨ ਲੈਵਲ ਦੇ ਪਲੱਸ ਜ਼ਿਲ੍ਹਾ ਲੈਵਲ ਦੇ ਡੀਸੀ ਆਫਿਸ ਤੇ ਇੱਕ ਫਲਡ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਜਿੱਥੇ ਆਉਣ ਵਾਲੇ ਫਲਡ ਤੇ ਜਿੰਨੇ ਵੀ ਅਪਡੇਟਸ ਨੇ ਉਹ ਦਿੱਤੇ ਜਾਣਗੇ ਤੇ ਹੜ ਰੋਕੂ ਪ੍ਰਬੰਧ ਕਰਵਾਏ ਜਾਣਗੇ ਇਸ ਤੋਂ ਇਲਾਵਾ ਸਾਡੇ ਮੰਡਲ ਦਫਤਰ ਅਧੀਨ एसडीएमएफ फंड ਦੇ ਰਾਹੀਂ 10 ਕਰੋੜ ਦੀ ਲਾਗਤ ਨਾਲ ਕੰਮ ਕਰਵਾਏ ਜਾ ਰਹੇ ਨੇ ਜੋ ਕਿ ਚੱਲ ਰਹੇ ਨੇ ਇਸ ਤੋਂ ਇਲਾਵਾ 35 ਕਰੋੜ ਰੁਪਏ ਨਾਲ ਸਾਡੀ ਡਰੇਨਾਂ ਦੀ ਸਫਾਈਆਂ ਦੇ ਕੰਮ ਚੱਲ ਰਹੇ ਨੇ ਇਸ ਤੋਂ ਇਲਾਵਾ ਸਾਡੇ 60 ਤੋਂ 70 ਹਜ਼ਾਰ ਜਿਹੜੀ ਖਾਲੀ ਬੋਰੀਆਂ ਦਾ ਪ੍ਰਬੰਧ ਕੀਤਾ ਗਿਆ ਜੋ ਅਸੀਂ ਐਮਰਜੈਂਸੀ ਵੇਲੇ ਵਰਤੀ ਜਾਵੇਗੀ ਤਾਂ ਜੋ ਫਲੱਡ ਨੂੰ ਰੋਕਿਆ ਜਾ ਸਕੇ ਬਾਕੀ ਜੋ ਵੀ ਸਾਡੇ ਉੱਚ ਅਧਿਕਾਰੀਆਂ ਵੱਲੋਂ ਅਪਡੇਟਸ ਆਉਣਗੇ ਫਲੱਡ ਨਾਲ ਰਿਲੇਟਡ ਉਹ ਨਾਲ ਦੀ ਨਾਲ ਅਸੀਂ ਡੀਸੀ ਆਫਿਸ ਤੇ ਪਰ ਜਿਲ੍ਹਾ ਪ੍ਰਬੰਧਕੀ ਨੂੰ ਆਪਾਂ ਸੂਚਿਤ ਕਰ ਦਿੱਤਾ ਜਾਵੇ